संत ना होते जगत में तो मर मिटता संसार। ਇਹ ਪੰਜਾਬ ਗੁਰੂ ਨਾਨਕ ਸਾਹਿਬ ਦੀ ਪਾਵਨ ਚਰਨ ਛੋਹ ਪ੍ਰਾਪਤ ਧਰਤੀ ਹੈ, ਜਿੱਥੇ ਕਿ ਹਰ ਰੋਜ਼ ਬੇਅੰਤ ਪ੍ਰਕਾਰ ਦੇ ਸਾਲਾਨਾ ਜੋੜ ਮੇਲੇ, ਸ਼ਹੀਦੀ ਸਮਾਗਮ ਚੱਲਦੇ ਰਹਿੰਦੇ ਆ। ਤੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਪੰਜਾਬ ਚੈਨਲ ਦੇ ਰਾਹੀਂ ਪਿੰਡ ਕੋਟ ਦਾਤਾ, ਤਹਿਸੀਲ ਪੱਟੀ, ਜਿੱਥੇ ਕਿ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੋਤੀ ਜੋਤ ਪੁਰਬ ਵੱਡੀ ਧੂਮਧਾਮ ਦੇ ਨਾਲ ਧੰਨ ਧੰਨ ਮਹਾਂਪੁਰਖ ਸੰਤ ਬਾਬਾ ਸਾਧੂ ਰਾਮ ਜੀ ਦੀ ਪਵਿੱਤਰ ਯਾਦ ਦੇ ਅੰਦਰ ਤੇ ਉਹਨਾਂ ਦੇ ਇਸ ਨਗਰ ਦੇ ਜੋ ਮੇਨ ਗੁਰਦੁਆਰਾ ਸਾਹਿਬ ਹੈ, ਉੱਥੋਂ ਨਗਰ ਕੀਰਤਨ ਆਰੰਭ ਹੋ ਕੇ ਤੇ ਪੂਰੇ ਨਗਰ ਦੀ ਪਰਕਰਮਾ ਕਰਦਾ ਹੋਇਆ ਸ਼ਾਮ ਨੂੰ ਇਹ ਸਮਾਪਤ ਹੋਵੇਗਾ। ਤੇ ਕੱਲ੍ਹ 9, 10 ਸਰਾਧ ਦੇ ਭੋਗ ਪਾਏ ਜਾਣਗੇ ਸ੍ਰੀ ਅਖੰਡ ਪਾਠ ਸਾਹਿਬਾਂ ਦੇ। ਤੇ ਉਸ ਤੋਂ ਉਪਰੰਤ 2 ਦਿਨ ਦੇ ਦੀਵਾਨ ਸਜਾਏ ਜਾਣਗੇ, ਮੇਲਾ ਕਬੱਡੀ ਹੋਵੇਗੀ। ਤੇ ਬਾਕੀ ਦੀ ਜਾਣਕਾਰੀ ਆਪਾਂ ਲਵਾਂਗੇ ਇਹਨਾਂ ਦੇ ਮੇਲਾ ਪ੍ਰਬੰਧਕ ਕਮੇਟੀ ਕੋਲੋਂ। ਰਿਪੋਰਟਰ ਕੁਲਵੰਤ ਸਿੰਘ ਪੱਤੀ, ਪੱਟੀ, ਜ਼ਿਲ੍ਹਾ ਤਰਨਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇ ਸਰਪੰਚ ਸਾਹਿਬ ਤੇ ਸਟੇਜ ਸਕੱਤਰ, ਅੱਜ ਦੇ ਜੋ ਸਮਾਗਮ ਦੇ ਜਥੇਦਾਰ ਭਾਈ ਰਣਜੀਤ ਸਿੰਘ ਜੀ ਫੌਜੀ ਸਾਹਿਬ, ਤੇ ਉਹਨਾਂ ਨਾਲ ਆਪਾਂ ਗੱਲ ਕਰਦੇ ਹਾਂ ਕਿ ਇਹ ਜਿਹੜੇ ਮਹਾਂਪੁਰਖਾਂ ਦਾ ਦਿਨ ਮਨਾ ਰਹੇ ਨੇ, ਉਹ ਕਿੰਨਾ ਕੁ ਪੁਰਾਣਾ ਸਮੇਂ ਤੋਂ ਲੈ ਕੇ ਮਨਾਉਂਦੇ ਆ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਅਪਾਰ ਕਿਰਪਾ ਰਹਿਮਤ ਸਦਕਾ ਧੰਨ ਧੰਨ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੋਤੀ ਜੋਤ ਗੁਰਪੁਰਬ ਜੋੜ ਮੇਲਾ ਜਿਹੜਾ, ਇਹ ਸਾਡੇ ਮਹਾਂਪੁਰਖ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਸਾਧੂ ਰਾਮ ਜੀ ਦੀ ਕਿਰਪਾ ਸਦਕਾ ਜੋ ਉਹਨਾਂ ਦੇ ਚਲਾਏ ਹੋਏ ਪੂਰਨਿਆਂ ਦੇ ਉੱਤੇ ਚੱਲਦਾ ਹੋਇਆ ਨਗਰ ਕੋਟ ਦਾਤਾ, ਇਹ ਤਕਰੀਬਨ 80-82 ਸਾਲ ਹੋ ਗਏ ਆ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਜਿਹੜਾ ਗੁਰਪੁਰਬ ਆ ਅਸੀਂ ਮਨਾ ਰਹੇ ਹਾਂ, ਜੋਤੀ ਜੋਤ ਗੁਰਪੁਰਬ।
ਇਹ ਫਿਰ ਤੁਹਾਡੇ ਵੱਡ ਵਡੇਰਿਆਂ ਤੋਂ ਸ਼ੁਰੂ ਹੋ ਗਿਆ?
ਸਾਡੇ ਵੱਡ ਵਡੇਰਿਆਂ ਤੋਂ ਪਹਿਲਾਂ ਦਾ ਸ਼ੁਰੂ ਹੋਇਆ, ਹਾਂਜੀ। ਜਿਸ ਤਰ੍ਹਾਂ ਕਹਿੰਦੇ ਆ ਨਾ, ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣ ਆਈ, ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ। ਗੁਰੂ ਨਾਨਕ ਦੀ ਵਡਿਆਈ ਸਾਡੇ ਪੁਰਖੇ ਵੀ ਕਰਦੇ ਰਹੇ ਆ, ਅਸੀਂ ਵੀ ਕਰਨੀ ਆ, ਸਾਡੇ ਬੱਚਿਆਂ ਨੇ ਵੀ ਕਰਨੀ ਆ, ਕਿਉਂਕਿ ਇਸ ਜਗਤ ਗੁਰੂ ਆ, ਸਿੱਖਾਂ ਦੇ ਪਹਿਲੇ ਗੁਰੂ ਆ। ਸਤਿਗੁਰੂ ਜੀ ਦੀ ਅਪਾਰ ਕਿਰਪਾ ਰਹਿਮਤ ਸਦਕਾ ਵਾ। ਸਾਹਿਬ ਬਾਬਾ ਵਿਸਾਖਾ ਸਿੰਘ ਪਿੰਡ ਦਦੇਹਰ ਸਾਹਿਬ ਵਾਲੇ ਜਦੋਂ ਨਜ਼ਰਬੰਦ ਹੋਏ ਸੀ, ਉਦੋਂ ਵੀ ਉਹਨਾਂ ਨੇ ਬਾਬਾ ਸਾਧੂ ਰਾਮ ਜਿਹੜੇ ਸਾਡੇ ਮਹਾਂਪੁਰਖ ਹੋਏ ਆ ਕੋਟ ਦਾਤੇ ਦੇ, ਉਹਨਾਂ ਨੂੰ ਕਿਹਾ ਸੀ, ਕਿਉਂਕਿ ਘੋਲ ਕਬੱਡੀ ਉਦੋਂ ਤੋਂ ਹੁੰਦੀ ਆ ਰਹੀ ਆ। ਵਾਹ। ਉਹਨਾਂ ਨੇ ਆਖਿਆ ਸੀ ਕਿ ਤੁਸੀਂ ਜੂਹ ਤੋਂ ਬਾਹਰ ਨਹੀਂ ਜਾ ਸਕਦੇ ਬਾਬਾ ਵਿਸਾਖਾ ਸਿੰਘ ਨੂੰ। ਤੇ ਫਿਰ ਬਾਬਾ ਵਿਸਾਖਾ ਸਿੰਘ ਨੇ ਬਾਬਾ ਸਾਧੂ ਰਾਮ ਜੀ ਨੂੰ ਆਖਿਆ ਸੀ ਕਿ ਜਿਹੜੀ ਤੁਸੀਂ ਘੋਲ ਕਬੱਡੀ ਕਰਾਉਂਦੇ ਜੇ, ਉਹ ਤੁਸੀਂ ਕੋਟ ਦਾਤੇ ਦੀ ਤੇ ਜਿਹੜੀ ਦਦੇਹਰ ਸਾਹਿਬ ਦੀ ਹੱਦ ਆ, ਵਾਹ ਵਾਹ। ਉੱਥੇ ਕਰਾਓ, ਕਿਉਂਕਿ ਅਸੀਂ ਵੀ ਉੱਥੇ ਫਿਰ ਉਹਦੇ ਦਰਸ਼ਨ ਮੇਲੇ ਕਰੀਏ, ਅਸੀਂ ਵੀ ਘੋਲ ਕਬੱਡੀ ਵੇਖੀਏ। ਵਾਹ ਵਾਹ। ਤੇ ਫਿਰ ਜਿੱਥੇ ਹੁਣ ਇਸ ਟਾਈਮ ਅਕਾਲ ਅਕੈਡਮੀ ਦਦੇਹਰ ਸਾਹਿਬ ਬਣੀ ਆ, ਉਹ ਜਿਹੜੀ ਕੋਟ ਦਾਤੇ ਦੀ ਤੇ ਦਦੇਹਰ ਸਾਹਿਬ ਦੀ ਹੱਦ ਆ, ਉੱਥੇ ਬਾਬਾ ਵਿਸਾਖਾ ਸਿੰਘ ਦਾ ਮੰਜਾ ਡਾਹ ਕੇ, ਬਾਬਾ ਜੀ ਪਲੰਘਾ ਡਾਹ ਕੇ ਉੱਥੇ ਉਹਨਾਂ ਨੇ ਕਬੱਡੀ ਵੇਖੀ ਆ।
ਨਹਿਰ।
ਤੇ ਦੇਖੋ ਵੀ ਬਾਬਾ ਵਿਸਾਖਾ ਸਾਹਿਬ ਕਿੰਨਾ ਚਿਰ ਹੋ ਗਿਆ, ਉਸ ਤੋਂ ਪਹਿਲਾਂ ਦਾ ਮਤਲਬ ਇਹ ਜਿਹੜਾ ਬਾਬਾ ਗੁਰੂ ਨਾਨਕ ਦੇਵ ਜੀ ਦਾ ਜੋਤੀ ਜੋਤ ਗੁਰਪੁਰਬ ਆ, ਉਦੋਂ ਪਹਿਲਾਂ ਦਾ ਚੱਲ ਰਿਹਾ। ਉਦੋਂ ਉਹਨਾਂ ਨੇ ਇਹ ਘੋਲ ਕਬੱਡੀਆਂ ਬਾਬਾ ਸਾਧੂ ਰਾਮ ਜੀ ਨੇ ਉਦੋਂ ਇਹ ਇਕੱਠਿਆਂ ਨੇ ਕਰਾਈਆਂ ਨੇ। ਵਾਹ। ਦੇਖੋ, ਬੜੇ ਪੁਰਾਣੇ ਸਮੇਂ ਤੋਂ ਜਿਹੜਾ ਕੰਮ ਆ ਬਾਬਾ ਸਾਧੂ ਰਾਮ। ਸਤਿਗੁਰੂ ਜੀ ਦੀ ਅਪਾਰ ਕਿਰਪਾ ਰਹਿਮਤ ਸਦਕਾ ਪਿਛਲੀ 28 ਤਰੀਕ ਤੋਂ ਲੈ ਕੇ ਤੇ ਹੁਣ ਤੱਕ 44 ਗੁਰਮੁਖ ਪਰਿਵਾਰਾਂ ਨੇ ਚੜ੍ਹਦੇ ਪਾਸੇ ਗੁਰਦੁਆਰਾ ਸਾਹਿਬ ਸ੍ਰੀ ਅਖੰਡ ਪਾਠ ਸਾਹਿਬ ਕਰਵਾਏ ਸੀ, 44 ਸ੍ਰੀ ਅਖੰਡ ਪਾਠ ਸਾਹਿਬ, ਤੇ ਹੁਣ ਦੋ ਜਾਪੀਆਂ ਸਮੇਤ ਜਿਹੜੇ ਪਾਠ ਚੱਲ ਰਹੇ ਆ, ਜਿਨ੍ਹਾਂ ਦੇ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਕੱਲ੍ਹ ਨੂੰ ਭੋਗ ਪੈਣੇ ਆ। ਉਹਨਾਂ ਤੋਂ ਬਾਅਦ ਖੁੱਲ੍ਹੇ ਪੰਡਾਲਾਂ ਦੇ ਵਿੱਚ ਨਗਰ ਕੀਰਤਨ ਤੋਂ ਬਾਅਦ, ਅੱਜ ਨਗਰ ਕੀਰਤਨ ਆ, ਕੱਲ੍ਹ ਨੂੰ ਭੋਗ ਪੈਣੇ ਆ, ਫਿਰ ਖੁੱਲ੍ਹੇ ਪੰਡਾਲਾਂ ਦੇ ਵਿੱਚ ਗੁਰੂ ਮਹਾਰਾਜ ਦਰਸ਼ਨ ਦੇਣਗੇ, ਢਾਡੀ ਰਾਗੀ ਜਿਹੜੇ ਹਰ ਜਸ ਗਾਉਣਗੇ।
ਇਹ ਦੀਵਾਨ 2 ਦਿਨ ਚੱਲਣਗੇ?
ਹਾਂਜੀ, ਕੱਲ੍ਹ ਨੂੰ ਭੋਗਾਂ ਤੋਂ ਉਪਰੰਤ, ਉਸ ਤੋਂ ਬਾਅਦ 17 ਤਰੀਕ ਨੂੰ ਜਿਹੜਾ ਵਾ ਪਹਿਲਾਂ ਦੀਵਾਨ ਚੱਲੇਗਾ, ਉਸ ਤੋਂ ਬਾਅਦ 5 ਵਜੇ ਤੋਂ ਬਾਅਦ ਫਿਰ ਘੋਲ ਕਬੱਡੀ, ਉਸ ਤੋਂ ਬਾਅਦ 18 ਤਰੀਕ ਨੂੰ ਬੜੀ ਕਿਰਪਾ ਵਾ ਸਾਡੇ ਨਗਰ ਤੇ, ਬਹੁਤ ਹੀ ਜ਼ਿਆਦੀ। ਮੈਂ ਕਹਿੰਦਾ ਵਾ ਕਿ ਸਾਡਾ ਨਗਰ ਆ ਜਿਹੜਾ ਇੰਨਾ ਕਰਮਾਂ ਭਾਗਾਂ ਵਾਲਾ ਵਾ।
ਸਾਰਿਆਂ ਦੀ ਕਿਰਪਾ ਹੋਵੇ।
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੋਤੀ ਜੋਤ ਗੁਰਪੁਰਬ ਜੋੜ ਮੇਲੇ ਨੂੰ ਮੁੱਖ ਰੱਖ ਕੇ ਜਿਹੜਾ 18 ਤਰੀਕ ਨੂੰ ਦਮਦਮੀ ਟਕਸਾਲ ਤੋਂ, ਦੇਖੋ ਕਿੱਡੀ ਵੱਡੀ, ਦਮਦਮੀ ਟਕਸਾਲ ਤੋਂ ਪੰਜ ਪਿਆਰੇ ਸਾਹਿਬਾਨ ਆ ਰਹੇ ਆ। 18 ਤਰੀਕ ਨੂੰ ਉਹਨਾਂ ਨੇ ਅੰਮ੍ਰਿਤ ਦਾ ਬਾਟਾ ਤਿਆਰ ਕਰਨਾ ਇੱਥੇ। ਵਾਹ ਜੀ। ਤੇ ਪ੍ਰਾਣੀਆਂ ਨੇ ਅੰਮ੍ਰਿਤ ਬਾਟਾ ਪੀ ਕੇ ਗੁਰੂ ਦੇ ਜਹਾਜ਼ੇ ਚੜ੍ਹਨਾ ਵਾ। ਮੈਂ ਬੇਨਤੀ ਕਰਾਂਗਾ ਕਿ ਜਿੰਨੇ ਵੀ ਅੰਮ੍ਰਿਤ ਪਾਨ ਕਰਨਾ ਵਾ, ਉਹ 18 ਤਰੀਕ ਨੂੰ ਬਾਬਾ ਸਾਧੂ ਰਾਮ ਜੀ ਦੇ ਚੜ੍ਹਦੇ ਪਾਸੇ ਗੁਰਦੁਆਰਾ ਸਾਹਿਬ ਪਹੁੰਚ ਕੇ ਆ ਗੁਰੂ ਕੇ ਜਹਾਜ਼ੇ ਚੜ੍ਹ ਸਕਦਾ ਵਾ, ਕਿਉਂਕਿ ਇੱਥੇ ਆਪਣਾ ਆਇਆ ਉਹੀ ਸਫਲ ਆ। ਆਂਹਦੇ ਗੁਰੂ ਵਾਲੇ ਬਣੀਏ, ਬਾਣੀ ਬਾਣੇ ਨਾਲ ਜੁੜੀਏ, ਮਾਤਾ ਸਾਹਿਬ ਕੌਰ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਧੀਆਂ ਪੁੱਤਰ ਬਣ ਕੇ ਜਿਹੜਾ ਆਪਣਾ ਜੀਵਨ ਬਤੀਤ ਕਰੀਏ। ਸਤਿਗੁਰੂ ਜੀ ਕਿਰਪਾ ਕਰਨ। ਦੇਸ਼ ਵਿਦੇਸ਼ ਵਿੱਚ ਸਾਡੇ ਨਗਰ ਦੇ ਵੀ ਤੇ ਜਿੰਨੀਆਂ ਵੀ ਸੰਗਤਾਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵਾ, ਹਾਂਜੀ। ਤਕਰੀਬਨ ਪਰਸੋਂ ਤੋਂ ਹੀ ਨਾਲ, ਪਰਸੋਂ ਤੋਂ ਹੀ ਸਾਰੇ ਜਿਹੜਾ ਪਾਠ ਆਰੰਭਤਾ ਹੋਈ ਆ। ਸੁਲਤਾਨਪੁਰ ਲੋਧੀ ਵੀ ਜਿਹੜਾ ਦਿਨ ਮਨਾਉਂਦੇ ਆ, ਉੱਥੇ ਵੀ ਕੱਲ੍ਹ ਤੋਂ ਹੀ ਮਤਲਬ ਮਨਾ ਰਹੇ ਆ ਤੇ ਅੱਜ ਇਹ ਛਾਪੜੀ ਪਿੰਡ ਆ, ਉੱਥੇ ਵੀ ਮੇਲਾ ਚੱਲ ਰਿਹਾ ਵਾ ਗੁਰੂ ਨਾਨਕ ਦੇਵ ਦਾ। ਸਾਰੇ ਹੀ ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵਾ, ਵਾਹ ਜੀ। ਉਹਨਾਂ ਨੂੰ ਦੇਸ਼ ਵਿਦੇਸ਼ਾਂ ਵਿੱਚ ਜਿੰਨੀਆਂ ਵੀ ਸੰਗਤਾਂ ਵਾ ਗੁਰੂ ਨਾਨਕ ਨਾਮ ਲੇਵਾ, ਉਹਨਾਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਗੁਰੂ ਵਾਲੇ ਬਣੀਏ। ਸਭ ਤੋਂ ਪਹਿਲਾਂ ਜਦੋਂ ਆਪਾਂ ਬਾਣੀ ਬਾਣੇ ਨਾਲ ਜੁੜ ਗਏ, ਆਪਾਂ ਨੂੰ ਕਿਸੇ ਤੋਂ ਮੰਗਣ ਦੀ ਲੋੜ ਨਹੀਂ ਆ, ਕਿਉਂਕਿ ਜਦੋਂ ਸਾਡਾ ਰਾਜਾ ਸਾਡਾ ਵਾ, ਸਭ ਕੁਝ ਸਾਡਾ ਵਾ, ਸ਼ਹਿਨਸ਼ਾਹ ਦੀਨ ਦੁਨੀਆ ਦਾ ਮਾਲਕ ਗੁਰੂ ਗ੍ਰੰਥ ਸਾਹਿਬ ਸ਼ਬਦ ਗੁਰੂ ਨਾਲ ਜੁੜੀਏ, ਦੇਹਧਾਰੀਆਂ ਤੋਂ ਪਿੱਛਾ ਛਡਾਈਏ ਤੇ ਗੁਰੂ ਨਾਲ ਜੁੜ ਕੇ ਆਪਣੇ ਜੀਵਨ ਕਿਰਪਾ ਕਰਨ। ਇਹੋ ਜਿਹਾ ਜਿਹੜਾ ਸਮਾਂ ਆਇਆ ਵਾ, ਬਹੁਤ ਹੀ ਘਾਟੇ ਬੰਦਾ ਸੀ, ਪਰ ਘਾਟੇ ਬੰਦਾ ਇਹ ਉਹਨਾਂ ਸਟੇਟਾਂ ਨੂੰ ਆ, ਜਿਹੜਾ ਪੰਜਾਬ ਇਹ ਰਾਜਾ ਵਾ। ਦੇਖੋ, ਜੇ ਉੱਥੇ ਹੜ੍ਹਾਂ ਦੀ ਮਾਰ ਪਈ ਆ ਤੇ ਦੂਰੋਂ ਦੂਰੋਂ ਜਿਹੜੇ ਜਨਤਾ ਵਾ, ਜਿੰਨੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਪੰਜਾਬ ਨੂੰ ਪਿਆਰ ਕਰਦੇ ਆ, ਸਾਰਿਆਂ ਨੇ ਆਪੋ ਆਪਣਾ ਯੋਗਦਾਨ ਪਾਇਆ ਵਾ। ਤੇ ਅਸੀਂ ਵੀ ਪਿੰਡ ਕੋਟ ਦਾਤਾ, ਅਸੀਂ ਵੀ ਆਪਣਾ ਜਿਹੜਾ ਯੋਗਦਾਨ ਪਾ ਰਹੇ ਹਾਂ, ਕਿਉਂਕਿ ਮੇਲਾ ਸੀਗਾ, ਇਸ ਕਰਕੇ ਅਸੀਂ ਥੋੜ੍ਹਾ ਸਟੇ ਕੀਤਾ ਸੀ, ਕਿਉਂਕਿ ਉੱਧਰੋਂ ਵੀ ਮੈਸੇਜ ਆ ਰਹੇ ਸੀ ਵੀ ਅਜੇ ਜਿਹੜੀ ਆ ਕਾਫੀ ਸੰਗਤਾਂ ਜਿਹੜੀਆਂ ਪਹੁੰਚ ਰਹੀਆਂ ਵਾ, ਜਦੋਂ ਪਾਣੀ ਥੱਲੇ ਉਤਰ ਜਾਏਗਾ, ਉਸ ਤੋਂ ਬਾਅਦ ਵੀ ਇਹਨਾਂ ਨੂੰ ਟਰੈਕਟਰਾਂ, ਟਰਾਲੀਆਂ ਦੀ ਲੋੜ ਹੋਏਗੀ, ਤੇਲ ਦੀ ਜ਼ਰੂਰਤ ਹੋਏਗੀ, ਤੇ ਅਸੀਂ ਵੀ ਆਪਣੇ ਨਗਰ ਦੇ ਵਿੱਚੋਂ ਉਗਰਾਹੀ ਕਰਕੇ 20 ਤਰੀਕ ਨੂੰ ਹੜ੍ਹ ਪ੍ਰਭਾਵਿਤਾਂ ਵਾਸਤੇ ਜਿੰਨੇ ਵੀ ਹੋ ਸਕਿਆ ਦਸਵੰਧ ਲੈ ਕੇ ਜਾਵਾਂਗੇ। ਜਿਹੜੇ ਧਰਮ ਆਪਾਂ ਬੰਦਿਆਂ ਨੇ ਬਣਾਏ ਆ, ਧਰਮ ਸਾਰਿਆਂ ਦਾ ਇੱਕ ਆ। ਗੁਰੂ ਨਾਨਕ ਸਾਹਿਬ ਨੇ ਇਹੀ ਸਮਝਾ ਕੇ ਗਿਆ ਹੈ, ਇੱਕ ਓੰਕਾਰ। ਸਾਰਾ ਇੱਕ ਪਰਮਾਤਮਾ ਅਕਾਲ ਪੁਰਖ ਇੱਕ ਆ। ਉਹਨੂੰ ਕੋਈ ਅੱਲਾ ਕਰਕੇ ਯਾਦ ਕਰਦਾ, ਕੋਈ ਉਹਨੂੰ ਰਾਮ ਕਰਕੇ ਯਾਦ ਕਰਦਾ, ਕੋਈ ਉਹਨੂੰ ਵਾਹਿਗੁਰੂ ਕਰਕੇ ਯਾਦ ਕਰਦਾ, ਕਿਉਂਕਿ ਜਿਹੜਾ ਸਰੀਰ ਦੁਨੀਆ ਤੇ ਆਇਆ ਵਾ, ਉਸਨੇ ਮਿਟ ਹੀ ਜਾਣਾ ਵਾ। ਜੇ ਆਪਾਂ ਚੰਗੇ ਕੰਮ ਕਰਾਂਗੇ ਤੇ ਕੋਈ ਯਾਦ ਕਰੂਗਾ, ਜੇ ਆਪਾਂ ਮਾੜੇ ਕਰਾਂਗੇ ਤੇ ਉਹਦਾ ਮਾੜੇ ਬੁਰੇ ਸ਼ਬਦਾਂ 'ਚ ਲੋਕੀ ਯਾਦ ਕਰਨਗੇ।
ਬੁਰੇ ਸ਼ਬਦਾਂ ਨਾਲ ਯਾਦ
ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਕਿ ਜੇ ਇੱਥੇ ਦੁਨੀਆ ਤੇ ਆਏ ਹਾਂ, ਕੋਈ ਇਹੋ ਜਿਹਾ ਕੰਮ ਕਰਕੇ ਜਾਈਏ ਕਿ ਜਾਣ ਤੋਂ ਬਾਅਦ ਕੋਈ ਆਖੇ ਕਿ ਫਲਾਨਾ ਸਿੰਘ ਹੈਗਾ ਸੀ, ਉਸਨੇ ਬੜਾ ਸੋਹਣਾ ਕੰਮ ਕੀਤਾ। ਬਿਲਕੁਲ। ਬਸ ਇਹੀ ਨਰਕ ਤੇ ਇਹੀ ਸਵਰਗ ਆ। ਸਤਿਗੁਰ ਜੀ ਕਿਰਪਾ ਕਰਨ। ਬੇਨਤੀ ਆ ਕਿ ਸਭ ਤੋਂ ਜਿੰਨੀਆਂ ਵੀ ਸੰਗਤਾਂ 28 ਤਰੀਕ ਤੋਂ ਲੈ ਕੇ ਹੁਣ ਤੱਕ ਇਲਾਕਾ ਨਿਵਾਸੀ ਸੰਗਤਾਂ ਕੋਟ ਦਾਤੇ ਵਿੱਚ ਜਿਹੜਾ ਚੱਲ ਰਿਹਾ ਗੁਰੂ ਨਾਨਕ ਦਾ ਜੋਤੀ ਜੋਤ ਗੁਰਪੁਰਬ, ਬੜੀਆਂ ਹੀ ਮਿਹਨਤਾਂ, ਬੜੀ ਹੀ ਸਦਕਾ ਸਾਰਿਆਂ ਨੌਜਵਾਨ ਵੀਰਾਂ ਨੇ, ਬੀਬੀਆਂ ਭੈਣਾਂ ਨੇ ਬੜੀ ਸੇਵਾ ਕੀਤੀ ਹੈ। ਸਤਿਗੁਰੂ ਜੀ ਮਿਹਰ ਭਰਿਆ ਹੱਥ ਰੱਖਣ, ਮਨੋਕਾਮਨਾ ਗੁਰਮਤਿ ਅਨੁਸਾਰ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕਰਿਓ। ਆ ਦੁਨੀਆ ਨੂੰ ਤਾਰਨ ਵਾਸਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਇਸ ਮਾਤ ਲੋਕ ਤੇ ਆਏ, ਜਿਨ੍ਹਾਂ ਨੇ ਇਸ ਮਾਤ ਲੋਕ ਤੇ ਆਣ ਕੇ ਦੁਨੀਆ ਨੂੰ ਸਿੱਧੇ ਰਸਤੇ ਪਾਇਆ ਔਰ ਲੁਕਾਈ ਨੂੰ ਗੁਰੂ ਦੇ ਨਾਲ ਜੋੜਿਆ। ਜਿਹੜੇ ਲੋਕ ਭੁੱਲ ਗਏ ਸਨ, ਭਟਕ ਗਏ ਸਨ, ਉਹਨਾਂ ਨੂੰ ਗੁਰੂ ਦੇ ਨਾਲ ਜੋੜਿਆ। ਜੀ, ਜਿਉਂ ਸਵੇਰ ਤੋਂ ਆਏ ਹੈ, ਬੜੀ ਸੰਗਤਾਂ ਦੀ ਮੰਗ ਹੈ ਕਿ ਮਹਾਂਪੁਰਖ ਬਾਬਾ ਸਾਧੂ ਰਾਮ ਜੀ, ਜਿਹੜੀ ਉਹਨਾਂ ਦੀ ਰਚਨਾ ਨਵੀਂ ਲਿਖੀ ਹੈ, ਉਹ ਜ਼ਰੂਰ ਸੁਣਾ ਦਿਓ। ਹੁਣ ਗੱਲ ਇਸ ਤਰ੍ਹਾਂ ਹੈ ਵੀ ਜ਼ਰੂਰ ਸੁਣਾਵਾਂਗੇ, ਅੱਜ ਨਹੀਂ ਕੱਲ੍ਹ ਨੂੰ, ਕਿਉਂਕਿ ਇੱਕ ਸਾਥੀ ਸਾਡਾ ਆਇਆ ਨਹੀਂ, ਜਿਹੜਾ ਆਗੂ ਬੋਲਦਾ ਭਾਈ ਰਣਜੀਤ ਸਿੰਘ ਹੈ, ਕੱਲ੍ਹ ਨੂੰ ਉਹ ਜ਼ਰੂਰ ਸੁਣਾਵਾਂਗੇ। ਇਹ ਅੱਜ ਵਾਲੀ ਤੁਹਾਡੇ ਕੋਲ ਮਾਫੀ ਮੰਗਦੇ ਹੈ। ਇੱਕ ਰਚਨਾ ਜਗਤ ਗੁਰੂ ਮਹਾਂਪੁਰਖ ਬਾਬਾ ਵਿਸਾਖਾ ਸਿੰਘ ਸਾਹਿਬ ਜੀ ਰਤੇ ਗੁੱਦੇ ਵਾਲੇ, ਉਹਨਾਂ ਵੱਲੋਂ ਸਤਿਕਾਰ ਆਇਆ ਹੈ। ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਬਰਖੁਰਦਾਰ ਡਾਕਟਰ ਸਾਹਿਬ ਸਾਡੇ ਬੈਠੇ ਹੈ, ਸਰਦਾਰ ਬੁੱਧ ਸਿੰਘ ਜੀ, ਉਹਨਾਂ ਵੱਲੋਂ 200 ਦਾ ਬੜਾ ਆਇਆ ਹੈ। ਸਰਦਾਰ ਜਸਵੀਰ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਵੱਲੋਂ ਬਹੁਤ ਸਾਰਾ ਸਤਿਕਾਰ ਆਇਆ ਹੈ। ਹੈੱਡ ਗ੍ਰੰਥੀ ਤੁਹਾਡੇ ਨਗਰ ਦੇ ਬਾਬਾ ਜੀ, ਜਿਹੜੇ ਤੁਹਾਨੂੰ ਗੁਰੂ ਦੀ ਬਾਣੀ ਵੱਲੋਂ 100 ਰੁਪਇਆ ਚੜ੍ਹਦੀ ਕਲਾ ਵਾਸਤੇ ਆਇਆ ਹੈ। ਸਰਦਾਰ ਮਹਿੰਦਰ ਸਿੰਘ ਜੀ, ਉਹਨਾਂ ਦੀ ਯਾਦ ਵਿੱਚ ਮਾਇਆ ਆਈ ਹੈ। ਸਰਦਾਰ ਬਿੱਕਰ ਸਿੰਘ ਜੀ ਫੌਜੀ ਸਾਹਿਬ, ਸਰਦਾਰ ਸੋਹਣ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਬਹੁਤ ਸਾਰਾ ਸਤਿਕਾਰ ਆਇਆ ਹੈ। ਸੁਖਚੈਨ ਸਿੰਘ ਜੀ, ਰੇਸ਼ਮ ਸਿੰਘ ਜੀ ਸਵਰਗਵਾਸੀ, ਉਹਨਾਂ ਦੀ ਯਾਦ ਵਿੱਚ ਮਾਇਆ ਆਈ ਹੈ।
ਸਰਦਾਰ ਵਸਣ ਸਿੰਘ ਜੀ ਸਵਰਗਵਾਸੀ, ਉਹਦੀ ਯਾਦ ਵਿੱਚ 100 ਸਾਹਿਬ, ਉਹਨਾਂ ਵੱਲੋਂ ਬਹੁਤ ਸਾਰਾ ਸਤਿਕਾਰ ਆਇਆ ਹੈ। ਸਾਡੀਆਂ ਭੈਣਾਂ ਵੱਲੋਂ ਮਾਇਆ ਆਈ ਹੈ। ਸਰਦਾਰ ਜਸਬੀਰ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਵੱਲੋਂ ਬਹੁਤ ਸਾਰਾ ਸਤਿਕਾਰ ਆਇਆ ਹੈ। ਹਰਪ੍ਰੀਤ ਸਿੰਘ ਜੀ ਬੈਂਕ ਵਾਲੇ ਬਹੁਤ ਸਾਰਾ ਸਤਿਕਾਰ ਭੇਜਦੇ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਜਗਰਾਜ ਸਿੰਘ ਬੋਹੜ, ਜੋ ਆਪ ਜੀ ਨੂੰ ਗੁਰ ਚਰਨਾਂ ਦੇ ਧਿਆਨ ਨਾਲ ਜੋੜ ਰਹੇ ਸਨ। ਹੁਣ ਆਪ ਜੀ ਦੇ ਸਾਹਮਣੇ ਭਾਈ ਦਿਲਬਾਗ ਸਿੰਘ ਪੱਖੋਪੁਰ ਇੱਕ ਕਵਿਤਾ ਦੀ ਸਾਂਝ ਪਾਉਣਗੇ। ਸਰਬੱਤ ਸੰਗਤਾਂ ਨੇ ਇਹਨਾਂ ਦਾ ਮਾਣ ਸਤਿਕਾਰ ਕਰਨਾ ਹੈ। ਇਹਨਾਂ ਤੋਂ ਉਪਰੰਤ ਕਰਮ ਸਿੰਘ ਰੱਤਾ ਗੁੱਦਾ ਜਿੱਥੇ ਵੀ ਆਵਾਜ਼ ਨੂੰ ਸੁਣਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਹਨਾਂ ਨੇ ਵੀ ਇੱਕ ਕਵਿਤਾ ਇੱਥੇ ਬੋਲਣੀ ਹੈ। ਭਾਈ ਕਰਮ ਸਿੰਘ ਜੀ ਰੱਤਾ ਗੁੱਦਾ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨ।
ਨਾਨਕੀ ਨੂੰ, ਨਾਨਕੀ ਨੂੰ, ਕੈਸ ਰੱਖਣੀ, ਤੇਰੇ ਵੀਰ ਨੇ ਕਦੋਂ ਘਰ ਆਉਣਾ। ਨਾਨਕੀ ਨੂੰ, ਨਾਨਕੀ ਨੂੰ, ਕੈਸ ਰੱਖਣੀ, ਤੇਰੇ ਵੀਰ ਨੇ ਕਦੋਂ ਘਰ ਆਉਣਾ। ਨਾਨਕੀ ਨੂੰ, ਨਾਨਕੀ ਨੂੰ, ਕੈਸ ਰੱਖਣੀ, ਤੇਰੇ ਵੀਰ ਨੇ ਕਦੋਂ ਘਰ ਆਉਣਾ। ਭਾਬੋ ਐਵੇਂ, ਭਾਬੋ ਐਵੇਂ, ਗਮ ਨਾ ਕਰੀਂ, ਮੇਰੇ ਵੀਰ ਨੇ ਪਰਤ ਫੇਰਾ ਪਾਉਣਾ। ਭਾਬੋ ਐਵੇਂ, ਭਾਬੋ ਐਵੇਂ, ਗਮ ਨਾ ਕਰੀਂ, ਮੇਰੇ ਵੀਰ ਨੇ ਪਰਤ ਘਰ ਆਉਣਾ। ਭਾਬੋ ਐਵੇਂ, ਭਾਬੋ ਐਵੇਂ, ਗਮ ਨਾ ਕਰੀਂ, ਮੇਰੇ ਵੀਰ ਨੇ ਪਰਤ ਫੇਰਾ ਪਾਉਣਾ। ਭਾਬੋ ਐਵੇਂ, ਭਾਬੋ ਐਵੇਂ, ਗਮ ਨਾ ਕਰੀਂ, ਮੇਰੇ ਵੀਰ ਨੇ ਪਰਤ ਫੇਰਾ ਪਾਉਣਾ। ਭਾਬੋ ਐਵੇਂ, ਭਾਬੋ ਐਵੇਂ, ਗਮ ਨਾ ਕਰੀਂ, ਮੇਰੇ ਵੀਰ ਨੇ ਪਰਤ ਫੇਰਾ ਪਾਉਣਾ। ਭਾਬੋ ਐਵੇਂ, ਭਾਬੋ ਐਵੇਂ, ਗਮ ਨਾ ਕਰੀਂ, ਮੇਰੇ ਵੀਰ ਨੇ ਪਰਤ ਘਰ ਆਉਣਾ। ਭਾਬੋ ਐਵੇਂ, ਭਾਬੋ ਐਵੇਂ, ਗਮ ਨਾ ਕਰੀਂ, ਮੇਰੇ ਵੀਰ ਨੇ ਪਰਤ ਘਰ ਆਉਣਾ। ਭਾਬੋ ਐਵੇਂ, ਭਾਬੋ ਐਵੇਂ, ਗਮ ਨਾ ਕਰੀਂ, ਮੇਰੇ ਵੀਰ ਨੇ ਪਰਤ ਘਰ ਆਉਣਾ। ਵੀਰ ਨੇ ਕਦੋਂ ਘਰ ਆਉਣਾ। ਨਾਨਕੀ ਨੂੰ, ਨਾਨਕੀ ਨੂੰ, ਨਾਨਕੀ ਨੂੰ, ਨਾਨਕੀ ਨੂੰ, ਕੈਸ ਰੱਖਣੀ, ਮੇਰੇ ਵੀਰ ਨੇ ਕਦੋਂ ਘਰ ਆਉਣਾ। ਨਾਨਕੀ ਨੂੰ, ਨਾਨਕੀ ਨੂੰ, ਕੈਸ ਰੱਖਣੀ, ਮੇਰੇ ਵੀਰ ਨੇ ਕਦੋਂ ਘਰ ਆਉਣਾ।
ਬ੍ਰਹਮ ਗਿਆਨੀ ਬਾਬਾ ਸਾਧੂ ਰਾਮ ਦੇ ਪਵਿੱਤਰ ਦਰਬਾਰਾਂ ਤੋਂ ਚੱਲਦੇ ਹੋਇਆ ਗੁਰਦੁਆਰਾ ਬਾਬਾ ਸਾਧੂ ਰਾਮ ਦੇ ਸਥਾਨਾਂ ਤੇ ਪਹੁੰਚ ਚੁੱਕਿਆ ਹੈ। ਸਰਬੱਤ ਸੰਗਤਾਂ ਨੂੰ ਬੇਨਤੀ ਹੈ ਕਿ ਚਾਹ ਪਾਣੀ ਛਕ ਕੇ ਪੜਾਅ ਤੇ ਪਹੁੰਚਣ ਦੀ ਕਿਰਪਾਲਤਾ ਕਰੋ। ਹੁਣ ਆਪ ਜੀ ਦੇ ਸਾਹਮਣੇ ਭਾਈ ਜਸਪਾਲ ਸਿੰਘ।
ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਸਾਨੂੰ ਸੇਵਾ ਕਰਦਿਆਂ ਨੂੰ ਕਾਫੀ ਟਾਈਮ ਹੋ ਗਿਆ ਹੈ, ਅਸੀਂ ਨਗਰ ਦੇ ਹੀ ਹਾਂ ਜੀ। ਤੇ ਯੂਥ ਦੀ ਬੜੀ ਕਿਰਪਾ, ਯੂਥ ਤੇ ਬੜੀ ਕਿਰਪਾ ਮਹਾਰਾਜ ਦੀ ਕਿ ਜਦੋਂ ਮਹਾਰਾਜ ਨੇ ਸੇਵਾ ਲੈਣੀ ਹੋਈ ਹੁੰਦੀ ਆ ਤੇ ਆਪਣੇ ਆਪ ਹੀ ਇਕੱਠੇ ਕਰ ਦਿੰਦੇ ਆ। ਬਿਲਕੁਲ। ਹੁਣ ਮੈਂ ਆਪਣਾ ਦੱਸਦਾ, ਮੈਂ ਵੀ ਕੈਨੇਡਾ ਤੋਂ ਆਇਆ ਜੀ, ਔਰ ਮੈਨੂੰ 20 ਦਿਨ ਹੋ ਗਏ ਆ ਤੇ ਡੇਲੀ ਆਪਾਂ ਸੇਵਾ ਕਰਦੇ ਗੁਰਦੁਆਰਾ ਸਾਹਿਬ। ਵਾਹ। ਤੇ ਤੜਕੇ ਆਪਾਂ ਚੱਲ ਜਾਈਦਾ ਤੇ ਰਾਤ ਨੂੰ 2-3 ਵਜੇ ਤੱਕ ਸੇਵਾ ਕਰੀਦੀ ਆ। ਵਾਹ। ਹੋਰ ਵੀ ਆਪਣੇ ਵੀਰ ਆ ਜਿਹੜੇ ਬਾਹਰੋਂ ਆਏ ਆ, ਰਾਜਵਿੰਦਰ ਸਿੰਘ ਆਏ ਆ, ਆਪਣੇ ਬਾਹਰੋਂ ਆਏ ਆ, ਦੁਬਈ ਤੋਂ ਆਏ ਆ ਵੀਰ, ਉਹ ਵੀ ਮੇਲੇ ਦਾ ਕਰਕੇ ਆਉਂਦੇ ਆ ਜੀ, ਸੇਵਾ ਕਰਦੇ ਆ। ਵੀਰ ਆਪਣਾ ਆਇਆ ਜੀ, ਬਾਹਰੋਂ ਆਇਆ। ਆ ਵੀ ਵੀਰ ਆਪਣੇ ਬਾਹਰ ਜਾਣ ਵਾਲੇ ਆ, ਬਸ ਇਹਨਾਂ ਨੇ ਵੀ ਕਿਰਪਾ ਹੋਈ ਆ ਮਹਾਰਾਜ ਦੀ, ਇਹਨਾਂ ਛੇਤੀ ਚੱਲ ਜਾਣਾ। ਸਾਰੇ ਵੀਰ ਜਿਹੜੇ ਵੀ ਸੇਵਾ ਕਰਦੇ ਆ, ਜੋ ਵੀ ਮਨੋਕਾਮਨਾ ਪੂਰੀਆਂ ਹੁੰਦੀਆਂ ਉਹਨਾਂ ਦੀਆਂ, ਜੋ ਵੀ ਫਲ ਮਿਲਦਾ ਨਾ, ਜਿੰਨਾ ਨੀਵੇਂ ਹੋ ਕੇ ਚੱਲਾਂਗੇ ਨਾ, ਉੱਥੋਂ ਆਪਾਂ ਨੂੰ ਕਿਰਪਾ ਹੀ ਹੁੰਦੀ ਹੈ ਜੀ।
ਸੇਵਾ ਕਰਨੀ ਚਾਹੀਦੀ।
ਹਾਂਜੀ, ਸੇਵਾ ਕਰਨੀ ਚਾਹੀਦੀ ਹੈ ਜੀ। ਆਹ ਵੇਖ ਲਓ, ਆਪਾਂ ਆਏ ਆ, 20 ਦਿਨ ਹੋ ਗਏ ਸੇਵਾ ਕਰਦਿਆਂ ਨੂੰ, ਤੇ ਘਰੇ ਵੀ ਘੱਟ ਹੀ ਜਾਈਦਾ, ਇੱਥੇ ਸੇਵਾ ਕਰਦੇ ਰਹੀਦਾ।
ਗੁਰੂ ਦੇ ਲੇਖੇ ਲਾਈ ਜਾਂਦੇ ਹੋ। ਕੋਟ
ਕੋਈ ਵੀ ਸੇਵਾ ਲੰਗਰ ਦੀ ਹੁੰਦੀ ਆ, ਕੋਈ ਵੀ ਜਿੱਦਾਂ ਲੜੀਆਂ ਮਹਾਰਾਜ ਦੇ ਲੱਗੀਆਂ ਵਾ, ਕਿ ਵੀ ਬਸ ਆਪਾਂ ਬੋਲ ਦਈਦੀ ਆ, ਬਾਕੀ ਇੰਨੀ ਕਿਰਪਾ ਮਹਾਰਾਜ ਦੀ ਵੀ ਸੇਵਾ ਵੀਰ ਪਾਈ ਜਾਂਦੇ ਆ। ਬਹੁਤ ਕਿਰਪਾ ਨਗਰ ਤੇ।
ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸਤਿਨਾਮ ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ।
ਇਸ ਸ਼ਬਦ ਤੋਂ ਖੁਸ਼ ਹੋ ਕੇ ਮਾਇਆ ਭੇਜੀ ਨੇ, ਸੋ ਖਜ਼ਾਨੇ ਸਤਿਗੁਰੂ ਜੀ ਭਰਪੂਰ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਵਿਸਾਖਾ ਸਿੰਘ ਜੀ ਰਤੇਪੁਰ ਦੇ ਵਾਲੇ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਆਰਮੀ ਬੈਂਡ ਵਾਲੇ ਜਿਹੜੇ ਆਏ ਨੇ, ਉਹਨਾਂ ਦਾ ਵੀ ਆਪਾਂ ਹੌਸਲਾ ਅਫਜ਼ਾਈ ਕਰਨਾ ਵਾ। 100 ਰੁਪਈਆ ਭਾਈ ਗੁਰਮੁਖ ਸਿੰਘ ਗੋਖੀ ਵੱਲੋਂ ਉਹਨਾਂ ਵਾਸਤੇ ਮਾਇਆ ਆਈ ਹੈ। ਸਤਿਗੁਰ ਜੀ ਕਿਰਪਾ ਕਰਨ, ਜਿਹੜੇ ਖਜ਼ਾਨੇ ਵਿੱਚੋਂ ਮਾਇਆ ਆਈ, ਖਜ਼ਾਨੇ ਭਰਪੂਰ ਕਰਨਾ। ਸਰਬੱਤ ਸੰਗਤਾਂ ਨੂੰ ਬੇਨਤੀ ਹੈ ਕਿ ਉਹਨਾਂ ਦਾ ਵੀ ਆਪਾਂ ਮਾਣ ਸਤਿਕਾਰ ਕਰਨਾ ਹੈ, ਕਿਉਂਕਿ ਹਰ ਨਗਰ ਕੀਰਤਨ ਤੇ ਆਪਾਂ ਗੱਤਕੇ ਵਾਲਿਆਂ ਦਾ ਮਾਣ ਸਤਿਕਾਰ ਕਰਦੇ ਹਾਂ। ਇਸ ਵਾਰ ਗੱਤਕੇ ਵਾਲੇ ਸਿੰਘਾਂ ਨੂੰ ਨਹੀਂ ਆਖਿਆ, ਇਹ ਆਰਮੀ ਬੈਂਡ ਵਾਲੇ ਆਏ, ਇਹਨਾਂ ਦਾ ਆਪਾਂ ਮਾਣ ਸਤਿਕਾਰ ਕਰਨਾ ਹੈ। ਹੁਣ ਆਪ ਜੀ ਦੇ ਸਾਹਮਣੇ ਇੱਕ ਕਵਿਤਾ ਵਾਸਤੇ ਸਤਨਾਮ ਸਿੰਘ ਮਰਹਾਣਾ, ਜੋ ਬੜਾ ਚੜ੍ਹਦੀ ਕਲਾ ਵਾਲਾ ਕਵੀਸ਼ਰੀ ਜਥਾ ਹੈ, ਉਹਨਾਂ ਨੂੰ ਆਪਾਂ ਇੱਕ ਕਵਿਤਾ ਦਾ ਟਾਈਮ ਦੇਣ ਲੱਗੇ ਹਾਂ। ਸਭਾ ਸੰਗਤਾਂ ਨੂੰ ਬੇਨਤੀ ਹੈ ਕਿ ਉਹਨਾਂ ਦਾ ਹੌਸਲਾ ਅਫਜ਼ਾਈ ਆਪਾਂ ਇੱਕ ਕਵਿਤਾ ਵਿੱਚ ਕਰਨਾ, ਕਿਉਂਕਿ ਆਪਣੇ ਨਗਰ ਦੇ ਵਿੱਚ ਤਕਰੀਬਨ 25 ਜਿਹੜੇ ਕਵੀਸ਼ਰੀ ਜਥਿਆਂ ਨੇ ਨਾਮ ਲਿਖਵਾਏ ਆ। ਸੋ ਬੀਬੀਆਂ ਜਿਹੜੀਆਂ ਪੱਟੀ ਤੋਂ ਆਈਆਂ ਵਾ, ਤਿੰਨ ਬੀਬੀਆਂ, ਇਹਨਾਂ ਨੇ ਕੱਲੀਆਂ ਕੱਲੀਆਂ ਨੇ ਨਾਮ ਲਿਖਾਇਆ ਵਾ। ਇਹਨਾਂ ਨੂੰ ਬੇਨਤੀ ਆ ਕਿ ਤਿੰਨਾਂ ਬੀਬੀਆਂ ਨੂੰ ਇੱਕ ਟਾਈਮ ਮਿਲਣਾ ਵਾ ਤੇ ਆਪਸ ਵਿੱਚ ਟਾਈ ਅਪ ਕਰ ਲਓ ਤੇ ਤੁਹਾਨੂੰ ਫਿਰ ਟਾਈਮ ਆ ਜਿਹੜਾ ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਦਿੱਤਾ ਜਾਊਗਾ।
ਇਹ ਵੀ ਪਤਾ ਹੈ ਬੀਤਦੀ ਉਮਰ ਜਾਵੇ, ਇਸ ਘਾਟੇ ਦਾ ਨਹੀਂ ਹਿਸਾਬ ਕਰਦਾ। ਮਾਨਸ ਜਨਮ ਮਿਲਿਆ ਦੁਰਲਭ ਹੀਰਾ, ਸਫਲ ਕਰਨਾ ਏ ਸਗੋਂ ਬਰਬਾਦ ਕਰਦਾ। ਉਸ ਬੰਦੇ ਦਾ ਸੰਗਤ ਜੀ ਬਣੂਗਾ ਕੀ, ਜਿਹੜਾ ਬੰਦਾ ਨਹੀਂ ਰੱਬ ਨੂੰ ਯਾਦ ਕਰਦਾ, ਜਿਹੜਾ ਬੰਦਾ ਨਹੀਂ ਰੱਬ ਨੂੰ ਯਾਦ ਕਰਦਾ। ਹੋਈਆਂ ਅਰਜ਼ੀਆਂ ਲਾਈਆਂ, ਕਹਿੰਦਾ ਸੀ ਮੈਂ ਨਾਮ ਜਪੂੰਗਾ, ਕੱਢ ਨਰਕ ਚੋਂ ਸਾਈਆਂ ਬਖਸ਼ ਰਹਾਈਆਂ।
ਉਹ ਕੱਢਿਆ ਜਿਸ ਨੇ ਅਗਨ ਕੁੰਡ ਚੋਂ, ਕਾਚੋ ਲੋਕ ਭੁਲਾਉਣਾ, ਨਾਮ ਕਰ ਥਿਆਉਣਾ। ਸਾਂਤ ਸਮਾਇ ਅਨਮੋਲ ਜਨਮ ਦਾ ਫੇਰ ਪਰਤ ਨਾ ਆਉਣਾ, ਅੰਤ ਪਛਤਾਉਣਾ।
ਓ ਮੇਰਾ ਮੇਰਾ ਕਰਕੇ ਪਾਲਿਆ, ਮਾਤ ਪਿਤਾ ਤੇ ਭਾਈਆਂ ਪ੍ਰੀਤਾਂ ਪਾਈਆਂ। ਮੇਰਾ ਮੇਰਾ ਕਰਕੇ ਪਾਲਿਆ, ਮਾਤ ਪਿਤਾ ਤੇ ਭਾਈਆਂ ਪ੍ਰੀਤਾਂ ਪਾਈਆਂ। ਦੇਣਾ ਆਖਰ ਸਾਥ ਨਾ ਸਾਕਾਂ, ਨਾ ਭੈਣਾਂ ਭਰਜਾਈਆਂ ਸਕੇ ਜਵਾਈਆਂ।
ਉਹ ਮੋਹ ਮਾਇਆ ਮਮਤਾ ਨੇ ਤੈਨੂੰ ਜਿਉਂਦਿਆਂ ਮਾਰ ਮੁਕਾਉਣਾ, ਲੋਭ ਲਜਾਉਣਾ। ਸਾਂਤ ਸਮਾਇ ਅਨਮੋਲ ਜਨਮ ਦਾ ਫੇਰ ਪਰਤ ਨਾ ਆਉਣਾ, ਅੰਤ ਪਛਤਾਉਣਾ।
ਓ ਮਾਰੀ ਤੇਰੀ ਮੱਤ ਕਾਮ ਨੇ, ਫਿਰੇ ਡੋਲਦਾ ਫਿਰਦਾ ਬੜੇ ਹੀ ਚਿਰ ਦਾ। ਪਾਣੀ ਦੇ ਵਿੱਚ ਕਾਗਜ਼ ਜੈਸੇ ਜਾ ਰਿਹਾ ਏ ਖਿਰਦਾ, ਦੁੱਖਾਂ ਵਿੱਚ ਘਿਰਦਾ।
ਉਹ ਵਿਸ਼ਿਆਂ ਤੇ ਵਿਕਾਰਾਂ ਤੇਰਾ ਕਰਦਾ ਰੂਪ ਘਿਨਾਉਣਾ, ਬੜਾ ਡਰਾਉਣਾ। ਸਾਂਤ ਸਮਾਇ ਅਨਮੋਲ ਜਨਮ ਦਾ ਫੇਰ ਪਰਤ ਨਾ ਆਉਣਾ, ਅੰਤ ਪਛਤਾਉਣਾ।
ਓ ਸਿਰ ਉੱਪਰ ਹੰਕਾਰ ਦੀ ਮਸਤੀ ਕੁਝ ਨਾ ਦਵੇ ਦਿਖਾਈ, ਤੂੰ ਕਰੇ ਲੜਾਈ। ਬਾਣੀ ਆਖੇ ਇਸ ਜਰਕਾਰ ਨਾ ਕੇਤੀ ਗਈ ਖਪਾਈ, ਨਜ਼ਰ ਨਾ
ਆਉਣਾ ਅਗਨ ਜਲਾਉਣਾ, ਸਾਂਭ ਸਮਾਇ ਅਨਮੋਲ ਜਨਮ ਦਾ ਫੇਰ ਪਰਤਣਾ ਆਉਣਾ, ਅੰਤ ਪਛਤਾਉਣਾ।
ਆਓ ਗੁੱਸੇ ਵਿੱਚ ਗਰਸਿਆ ਫਿਰਦਾ, ਤ੍ਰਿਸ਼ਨਾ ਅਗਨ ਜਲਾਵੇ, ਨਜ਼ਰ ਨਾ ਆਵੇ। ਸੱਚ ਮਸਾਰਿਆ ਮੌਤ ਮਸਾਰੀ, ਨਾਮ ਰਸਨਾ ਗਾਵੇ, ਕੂੜ ਫਰਮਾਵੇ।
ਉਹ ਸੁੱਤਿਆ ਉੱਠ ਨਾਮ ਧਿਆਵੈ, ਆਖਰ ਇੱਕ ਦਿਨ ਸੌਣਾ ਨਾ ਕਿਸੇ ਜਗਾਉਣਾ। ਸਾਂਭ ਸਮਾਇ ਅਨਮੋਲ ਜਨਮ ਦਾ ਫੇਰ ਪਰਤਣਾ ਆਉਣਾ, ਅੰਤ ਪਛਤਾਉਣਾ।
ਆਓ ਰਸਨਾ ਤੋਂ ਜੋ
ਸਤਿਨਾਮ ਸਤਿਨਾਮ ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।